ਕਿ ਅਸੀਂ ਪਠਾਨਕੋਟ ਜ਼ਿਲ੍ਹੇ ਭਰ ਦੇ ਵਿੱਚ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਤੇ ਇਸ ਦੇ ਤਹਿਤ ਘਰ ਦੇ ਵਿੱਚੋਂ ਜਾਣਗੇ ਤੇ ਉੱਥੇ ਕਿਰਾਏ ਤੇ ਰਹਿ ਰਹੇ ਬਾਹਰੋਂ ਆਏ ਲੋਕਾਂ ਨੂੰ ਜਿਹੜਾ ਹੈ ਚੈੱਕ ਕੀਤਾ ਜਾਵੇਗਾ ਜਾਂ ਕੋਈ ਸ਼ੱਕੀ ਵਿਅਕਤੀ ਜੋ ਕਿਸੇ ਬਾਹਰਲੇ ਸ਼ਹਿਰ ਤੋਂ ਇੱਥੇ ਆ ਕੇ ਗਲਤ ਇਰਾਦੇ ਦੇ ਨਾਲ ਨਾ ਰਹਿ ਰਿਹਾ ਹੋਵੇ, ਸਾਰੀਆਂ ਚੀਜ਼ਾਂ ਨੂੰ ਯਕੀਨੀ ਬਣਾਉਣ ਦੇ ਲਈ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਮਕਾਨ ਮਾਲਕਾਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਜੋ ਵੀ ਕਿਰਾਏ ਤੇ ਮਜ਼ਦੂਰ ਜਾਂ ਬਾਹਰੋਂ ਆਏ ਲੋਕ ਰਹਿੰਦੇ ਨੇ, ਉਹਨਾਂ ਦੇ ਸ਼ਨਾਖਤੀ ਕਾਰਡ ਲੈਣ ਔਰ ਆਪਣੇ ਨਾਲ ਲੱਗਦੇ ਥਾਣਿਆਂ ਦੇ ਵਿੱਚ ਇਤਲਾਹ ਕਰਨ। ਉਹਨਾਂ ਨੇ ਅੱਗੇ ਦੱਸਦੇ ਹੋਏ ਵੀ ਕਿਹਾ ਹੈ ਕਿ ਜੇਕਰ ਕੋਈ ਅਜਿਹੀ ਸ਼ੱਕੀ ਵਿਅਕਤੀ ਜਾਂ ਫਿਰ ਅਜਿਹਾ ਅ, ਮਨੁੱਖ ਉਹਨਾਂ ਨੂੰ ਦਿਸਦਾ ਹੈ ਤਾਂ ਪੁਲਿਸ ਨੂੰ ਜਿਹੜਾ ਹੈ ਮੌਕੇ ਤੇ ਆ ਕੇ ਇਤਲਾਹ ਕੀਤੀ ਜਾਵੇ ਤੇ ਕ- ਕਾਨੂੰਨ ਦੇ ਮੁਤਾਬਿਕ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਇਹ ਜੀ ਸਾਡੇ ਸਾਰੇ ਇੱਥੋਂ ਵਸਨੀਕ, ਜਿਹੜੇ ਪਠਾਨਕੋਟ ਦੇ ਵਸਨੀਕ ਆ, ਇਹਨਾਂ ਨੂੰ ਬੇਨਤੀ ਆ ਕਿ ਜਦੋਂ ਵੀ ਇਹ ਆਪਣੇ ਘਰੇ ਕੋਈ ਕਿਰਾਏਦਾਰ ਰੱਖਦੇ ਆ ਜਾਂ ਦੁਕਾਨ 'ਚ ਕਿਸੇ ਨੂੰ ਕਿਰਾਏ ਤੇ ਦਿੰਦੇ ਆ, ਉਹ ਕਿਸੇ ਵੀ ਸਟੇਟ ਵੀ ਕਿਸੇ ਵੀ ਪਾਸੋਂ ਪ੍ਰਵਾਸੀ ਆਉਂਦੇ ਆ ਕੰਮ ਕਰਨ ਨੂੰ, ਮਿਹਨਤ ਕਰਨ ਨੂੰ, ਕਾਰੋਬਾਰ ਕਰਨ ਲਈ, ਉਹਨਾਂ ਦਾ ਇੱਕ ਵੈਰੀਫਿਕੇਸ਼ਨ ਕਰਾਉਣ ਲਈ ਥਾਣੇ ਵਿੱਚ ਉਹਨਾਂ ਦੀ ਆਈਡੀ ਔਰ ਇਹਨਾਂ ਨੂੰ ਦੇਣਾ ਚਾਹੀਦੀ ਆ ਹਰੇਕ ਨੂੰ ਜਿਹੜੇ ਕਿਰਾਏਦਾਰ ਰੱਖਦੇ ਆ। ਔਰ ਹੁਣ ਜਿਹੜਾ ਇਹ ਪੁਲਿਸ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਹੈ ਵੀ ਜਿਹੜੇ ਕਿਰਾਏਦਾਰ ਰੱਖੇ ਆ, ਵੀ ਲੋਕਾਂ ਨੇ ਨਹੀਂ ਅੰਦਰਾਜ਼ ਕਰਾਇਆ, ਉਹਨਾਂ ਦੀ ਵੈਰੀਫਾਈ ਕਰਾਂਗੇ ਵੀ ਉਸ ਬੰਦਿਆਂ ਦਾ ਪਿਛੋਕੜ ਕੀ ਹੈ, ਕਿਹੜੇ ਸਟੇਟ ਦੇ ਰਹਿਣ ਵਾਲੇ ਆ, ਕੀ ਕੰਮ ਕਿੱਥੇ ਕਰਦੇ ਆ, ਪਿੱਛੋਂ ਕੀ ਕਰਦੇ ਆਏ ਆ। ਉਹ ਚੀਜ਼ ਬਾਰੇ ਵੈਰੀਫਾਈ ਕਰਨ ਵਾਸਤੇ ਸਟ੍ਰੇਂਜਰ ਰੋਲ ਜਿਹੜੇ ਵੈਰੀਫਿਕੇਸ਼ਨ ਫਾਰਮ ਆ, ਉਹ ਭਰੇ ਭਰਨੇ ਸ਼ੁਰੂ। ਡੋਰ ਟੂ ਡੋਰ ਜਾਵਾਂਗੇ, ਟਾਈਮ ਤਾਂ ਲੱਗਦਾ ਹੀ ਹਰ ਇੱਕ ਚੀਜ਼ ਨੂੰ ਜੀ, ਤੇ ਬਾਕੀ ਟੀਮਾਂ ਵੱਖੋ ਵੱਖ ਬਣਾ ਰਹੇ, ਸਾਰੇ ਜ਼ਿਲ੍ਹੇ 'ਚ ਕਰ ਰਹੇ ਆ। ਵੇਖੋ ਜੀ, ਜੇ ਕੋਈ ਜਦੋਂ ਵੈਰੀਫਾਈ ਹੋਏਗਾ, ਜੇ ਤੇ ਵੇਖੋ ਜੀ ਬੰਦਾ ਮਾੜਾ ਹੋਇਆ ਪਿਛੋਕੜ, ਤੇ ਜਦੋਂ ਅਸੀਂ ਉਹਦਾ ਆਧਾਰ ਕਾਰਡ ਜਾਂ ਕੁਛ ਚੀਜ਼ ਮੰਗਣੀ ਆ, ਤੇ ਜੇ ਉਹ ਨਹੀਂ ਉਸ ਟਾਈਮ ਕਰਦਾ ਜਾਂ ਨਹੀਂ ਕਰਦਾ ਤਾਂ ਉਹ ਖਿਸਕੂਗਾ। ਜੇ ਨਾ ਕਰੂਗਾ ਤਾਂ ਫਿਰ ਜੋ ਕੋਈ ਉਹਦੇ ਸਾਹਮਣੇ ਆਈਆਂ ਚੀਜ਼ਾਂ, ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ। ਤੇ ਅੱਗੇ ਮੈਂ ਪਹਿਲਾਂ ਹੀ ਕਿਹਾ ਜੀ, ਜਿੰਨੇ ਜਿੰਨਾ ਕੋਲ ਰਹਿ ਰਹੇ ਆ, ਮਕਾਨ ਮਾਲਕ ਓਨਰ ਜਿਹੜੇ ਹੈਗੇ ਆ, ਉਹਨਾਂ ਬਾਰੇ ਦੱਸਣਾ ਚਾਹੀਦਾ ਉਹਨਾਂ ਨੂੰ। ਜੇ ਆਪਣੇ ਆਂਢ ਗੁਆਂਢ ਵੀ ਹੈਗਾ ਤਾਂ ਸਾਨੂੰ ਵੀ ਦੱਸਣਾ ਵੀ ਫਲਾਣੇ ਘਰ ਦੇ ਵਿੱਚ ਬਿਲਡਿੰਗ 'ਚ ਇੰਨੇ ਕਿਰਾਏਦਾਰ ਰਹਿ ਰਹੇ ਆ ਜੀ, ਉਹ ਜਾਣਬੁੱਝ ਕੇ ਨਹੀਂ ਨੋਟ ਕਰਾ ਰਹੇ, ਤੇ ਉਹ ਦੱਸਣਾ ਚਾਹੀਦਾ ਤੇ ਔਰ ਵੈਰੀਫਾਈ ਕਰਾਉਣਾ ਚਾਹੀਦਾ। ਕੱਲ੍ਹ ਨੂੰ ਕੋਈ ਨੁਕਸਾਨ ਕਰ ਸਕਦੇ ਆ ਜਾਂ ਪਿੱਛੋਂ ਕਿਸੇ ਦਾ ਕਰਕੇ ਆਏ ਹੋਏ ਹੋ ਸਕਦੇ ਆ, ਕੋਈ ਕ੍ਰਿਮੀਨਲ ਹੋ ਸਕਦਾ ਹੈ, ਔਰ ਵੈਰੀਫਾਈ ਕਰਾਉਣਾ ਬਹੁਤ ਜ਼ਰੂਰੀ ਹੈ।
ਪਠਾਨਕੋਟ ਜ਼ਿਲ੍ਹਾ ਪੁਲਿਸ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਘਰ ਘਰ ਜਾ ਕੇ ਘਰ ਦੇ ਵਿੱਚ ਪ੍ਰਦੇਸ਼ਾਂ ਤੋਂ, ਬਾਹਰਲੇ ਪ੍ਰਦੇਸ਼ਾਂ ਤੋਂ ਆ ਕੇ ਮਜ਼ਦੂਰ ਜਾਂ ਫਿਰ ਉਹ ਲੋਕ ਜੋ ਕਿਰਾਏ ਤੇ ਰਹਿ ਰਹੇ ਨੇ, ਉਹਨਾਂ ਦੇ ਸ਼ਨਾਖਤੀ ਕਾਰਡ ਚੈੱਕ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਇਸ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਮੰਗਲ ਸਿੰਘ ਨੇ ਦੱਸਿਆ ਕਿ ਅਸੀਂ ਪਠਾਨਕੋਟ ਜ਼ਿਲ੍ਹੇ ਭਰ ਦੇ ਵਿੱਚ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਤੇ ਇਸ ਦੇ ਤਹਿਤ ਘਰ ਦੇ ਵਿੱਚੋਂ ਜਾਣਗੇ ਤੇ ਉੱਥੇ ਕਿਰਾਏ ਤੇ ਰਹਿ ਰਹੇ ਬਾਹਰੋਂ ਆਏ ਲੋਕਾਂ ਨੂੰ ਜਿਹੜਾ ਹੈ ਚੈੱਕ ਕੀਤਾ ਜਾਵੇਗਾ ਜਾਂ ਕੋਈ ਸ਼ੱਕੀ ਵਿਅਕਤੀ ਜੋ ਕਿਸੇ ਬਾਹਰਲੇ ਸ਼ਹਿਰ ਤੋਂ ਇੱਥੇ ਆ ਕੇ ਗਲਤ ਇਰਾਦੇ ਦੇ ਨਾਲ ਨਾ ਰਹਿ ਰਿਹਾ ਹੋਵੇ, ਸਾਰੀਆਂ ਚੀਜ਼ਾਂ ਨੂੰ ਯਕੀਨੀ ਬਣਾਉਣ ਦੇ ਲਈ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਮਕਾਨ ਮਾਲਕਾਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਜੋ ਵੀ ਕਿਰਾਏ ਤੇ ਮਜ਼ਦੂਰ ਜਾਂ ਬਾਹਰੋਂ ਆਏ ਲੋਕ ਰਹਿੰਦੇ ਨੇ, ਉਹਨਾਂ ਦੇ ਸ਼ਨਾਖਤੀ ਕਾਰਡ ਲੈਣ ਔਰ ਆਪਣੇ ਨਾਲ ਲੱਗਦੇ ਥਾਣਿਆਂ ਦੇ ਵਿੱਚ ਇਤਲਾਹ ਕਰਨ। ਉਹਨਾਂ ਨੇ ਅੱਗੇ ਦੱਸਦੇ ਹੋਏ ਵੀ ਕਿਹਾ ਹੈ ਕਿ ਜੇਕਰ ਕੋਈ ਅਜਿਹੀ ਸ਼ੱਕੀ ਵਿਅਕਤੀ ਜਾਂ ਫਿਰ ਅਜਿਹਾ ਅ, ਮਨੁੱਖ ਉਹਨਾਂ ਨੂੰ ਦਿਸਦਾ ਹੈ ਤਾਂ ਪੁਲਿਸ ਨੂੰ ਜਿਹੜਾ ਹੈ ਮੌਕੇ ਤੇ ਆ ਕੇ ਇਤਲਾਹ ਕੀਤੀ ਜਾਵੇ ਤੇ ਕ- ਕਾਨੂੰਨ ਦੇ ਮੁਤਾਬਿਕ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਇਹ ਜੀ ਸਾਡੇ ਸਾਰੇ ਇੱਥੋਂ ਵਸਨੀਕ, ਜਿਹੜੇ ਪਠਾਨਕੋਟ ਦੇ ਵਸਨੀਕ ਆ, ਇਹਨਾਂ ਨੂੰ ਬੇਨਤੀ ਆ ਵੀ ਜਦੋਂ ਵੀ ਇਹ ਆਪਣੇ ਘਰੇ ਕੋਈ ਕਿਰਾਏਦਾਰ ਰੱਖਦੇ ਆ ਜਾਂ ਦੁਕਾਨ 'ਚ ਕਿਸੇ ਨੂੰ ਕਿਰਾਏ ਤੇ ਦਿੰਦੇ ਆ, ਉਹ ਕਿਸੇ ਵੀ ਸਟੇਟ ਵੀ ਕਿਸੇ ਵੀ ਪਾਸੋਂ ਪ੍ਰਵਾਸੀ ਹੁੰਦੇ ਆ ਕੰਮ ਕਰਨ ਨੂੰ, ਮਿਹਨਤ ਕਰਨ ਨੂੰ, ਕਾਰੋਬਾਰ ਕਰਨ ਲਈ, ਉਹਨਾਂ ਦਾ ਇੱਕ ਵੈਰੀਫਿਕੇਸ਼ਨ ਕਰਾਉਣ ਲਈ ਥਾਣੇ ਵਿੱਚ ਉਹਨਾਂ ਦੀ ਆਈਡੀ ਔਰ ਇਹਨਾਂ ਨੂੰ ਦੇਣਾ ਚਾਹੀਦੀ ਆ ਹਰੇਕ ਨੂੰ ਜਿਹੜੇ ਕਿਰਾਏਦਾਰ ਰੱਖਦੇ ਆ। ਔਰ ਹੁਣ ਜਿਹੜਾ ਇਹ ਪੁਲਿਸ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਆ ਵੀ ਜਿਹੜੇ ਕਿਰਾਏਦਾਰ ਰੱਖੇ ਆ ਵੀ ਲੋਕਾਂ ਨੇ ਨਹੀਂ ਅੰਦਰਾਜ਼ ਕਰਾਇਆ, ਉਹਨਾਂ ਦੀ ਵੈਰੀਫਾਈ ਕਰਾਂਗੇ ਵੀ ਉਸ ਬੰਦਿਆਂ ਦਾ ਪਿਛੋਕੜ ਕੀ ਹੈ, ਕਿਹੜੇ ਸਟੇਟ ਦੇ ਰਹਿਣ ਵਾਲੇ ਆ, ਕੀ ਕੰਮ ਕਿੱਥੇ ਕਰਦੇ ਆ, ਪਿੱਛੋਂ ਕੀ ਕਰਦੇ ਆਏ ਆ, ਉਹ ਚੀਜ਼ ਬਾਰੇ ਵੈਰੀਫਾਈ ਕਰਨ ਵਾਸਤੇ ਸਟ੍ਰੇਂਜਰ ਰੋਲ ਜਿਹੜੇ ਵੈਰੀਫਿਕੇਸ਼ਨ ਫਾਰਮ ਆ ਉਹ ਭਰੇ ਭਰਨੇ ਸ਼ੁਰੂ। ਡੋਰ ਟੂ ਡੋਰ ਜਾਵਾਂਗੇ, ਟਾਈਮ ਤਾਂ ਲੱਗਦਾ ਹੀ ਹਰ ਇੱਕ ਚੀਜ਼ ਨੂੰ ਜੀ, ਤੇ ਬਾਕੀ ਟੀਮਾਂ ਵੱਖੋ ਵੱਖ ਬਣਾ ਰਹੇ, ਸਾਰੇ ਜ਼ਿਲ੍ਹੇ 'ਚ ਕਰ ਰਹੇ ਆ। ਵੇਖੋ ਜੀ, ਜੇ ਕੋਈ ਜਦੋਂ ਵੈਰੀਫਾਈ ਹੋਏਗਾ, ਜੇ ਤੇ ਵੇਖੋ ਜੀ ਬੰਦਾ ਮਾੜਾ ਹੋਇਆ ਪਿਛੋਕੜ, ਤੇ ਜਦੋਂ ਅਸੀਂ ਉਹਦਾ ਆਧਾਰ ਕਾਰਡ ਜਾਂ ਕੁਛ ਚੀਜ਼ ਮੰਗਣੀ ਆ ਤੇ ਜੇ ਉਹ ਨਹੀਂ ਉਸ ਟਾਈਮ ਕਰਦਾ ਜਾਂ ਨਹੀਂ ਕਰਦਾ ਤਾਂ ਉਹ ਖਿਸਕੂਗਾ। ਜੇ ਨਾ ਕਰੂਗਾ ਤਾਂ ਫਿਰ ਜੋ ਕੋਈ ਉਹ ਸਾਹਮਣੇ ਆਈਆਂ ਚੀਜ਼ਾਂ, ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ। ਤੇ ਅੱਗੇ ਮੈਂ ਪਹਿਲਾਂ ਹੀ ਕਿਹਾ ਜੀ, ਜਿੰਨੇ ਜਿੰਨਾ ਕੋਲ ਰਹਿ ਰਹੇ ਆ ਮਕਾਨ ਮਾਲਕ, ਓਨਰ ਜਿਹੜੇ ਹੈਗੇ ਆ, ਉਹਨਾਂ ਬਾਰੇ ਦੱਸਣਾ ਚਾਹੀਦਾ ਉਹਨਾਂ ਨੂੰ। ਜੇ ਆਪਣੇ ਆਂਢ ਗੁਆਂਢ ਵੀ ਹੈਗਾ ਤਾਂ ਸਾਨੂੰ ਵੀ ਦੱਸਣਾ ਵੀ ਫਲਾਣੇ ਘਰ ਦੇ ਵਿੱਚ ਬਿਲਡਿੰਗ 'ਚ ਇੰਨੇ ਕਿਰਾਏਦਾਰ ਰਹਿ ਰਹੇ ਆ ਜੀ, ਉਹ ਜਾਣਬੁੱਝ ਕੇ ਨਹੀਂ ਨੋਟ ਕਰਾ ਰਹੇ, ਤੇ ਉਹ ਦੱਸਣਾ ਚਾਹੀਦਾ ਤੇ ਔਰ ਵੈਰੀਫਾਈ ਕਰਾਉਣਾ ਚਾਹੀਦਾ। ਕੱਲ੍ਹ ਨੂੰ ਕੋਈ ਨੁਕਸਾਨ ਕਰ ਸਕਦੇ ਆ ਜਾਂ ਪਿੱਛੋਂ ਕਿਸੇ ਦਾ ਕਰਕੇ ਆਏ ਹੋਏ ਹੋ ਸਕਦੇ ਆ, ਕੋਈ ਕ੍ਰਿਮੀਨਲ ਹੋ ਸਕਦਾ ਹੈ, ਔਰ ਵੈਰੀਫਾਈ ਕਰਾਉਣਾ ਬਹੁਤ ਜ਼ਰੂਰੀ ਹੈ।
ਪਠਾਨਕੋਟ ਜ਼ਿਲ੍ਹਾ ਪੁਲਿਸ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਘਰ ਘਰ ਜਾ ਕੇ ਘਰ ਦੇ ਵਿੱਚ ਪ੍ਰਦੇਸ਼ਾਂ ਤੋਂ, ਬਾਹਰਲੇ ਪ੍ਰਦੇਸ਼ਾਂ ਤੋਂ ਆ ਕੇ ਮਜ਼ਦੂਰ ਜਾਂ ਫਿਰ ਉਹ ਲੋਕ ਜੋ ਕਿਰਾਏ ਤੇ ਰਹਿ ਰਹੇ ਨੇ, ਉਹਨਾਂ ਦੇ ਸ਼ਨਾਖਤੀ ਕਾਰਡ ਚੈੱਕ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਇਸ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਮੰਗਲ ਸਿੰਘ ਨੇ ਦੱਸਿਆ ਕਿ ਅਸੀਂ ਪਠਾਨਕੋਟ ਜ਼ਿਲ੍ਹੇ ਭਰ ਦੇ ਵਿੱਚ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਤੇ ਇਸ ਦੇ ਤਹਿਤ ਘਰ ਦੇ ਵਿੱਚ ਉਹ ਜਾਣਗੇ ਤੇ ਉੱਥੇ ਕਿਰਾਏ ਤੇ ਰਹਿ ਰਹੇ ਬਾਹਰੋਂ ਆਏ ਲੋਕਾਂ ਨੂੰ ਜਿਹੜਾ ਹੈ ਚੈੱਕ ਕੀਤਾ ਜਾਵੇਗਾ, ਜਾਂ ਕੋਈ ਸ਼ੱਕੀ ਵਿਅਕਤੀ ਜੋ ਕਿਸੇ ਬਾਹਰਲੇ ਸ਼ਹਿਰ ਤੋਂ ਇੱਥੇ ਆ ਕੇ ਗਲਤ ਇਰਾਦੇ ਦੇ ਨਾਲ ਨਾ ਰਹਿ ਰਿਹਾ ਹੋਵੇ, ਸਾਰੀਆਂ ਚੀਜ਼ਾਂ ਨੂੰ ਯਕੀਨੀ ਬਣਾਉਣ ਦੇ ਲਈ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਮਕਾਨ ਮਾਲਕਾਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਜੋ ਵੀ ਕਿਰਾਏ ਤੇ ਮਜ਼ਦੂਰ ਜਾਂ ਬਾਹਰੋਂ ਆਏ ਲੋਕ ਰਹਿੰਦੇ ਨੇ, ਉਹਨਾਂ ਦੇ ਸ਼ਨਾਖਤੀ ਕਾਰਡ ਲੈਣ ਔਰ ਆਪਣੇ ਨਾਲ ਲੱਗਦੇ ਥਾਣਿਆਂ ਦੇ ਵਿੱਚ ਇਤਲਾਹ ਕਰਨ। ਉਹਨਾਂ ਨੇ ਅੱਗੇ ਦੱਸਦੇ ਹੋਏ ਵੀ ਕਿਹਾ ਹੈ ਕਿ ਜੇਕਰ ਕੋਈ ਅਜਿਹੀ ਸ਼ੱਕੀ ਵਿਅਕਤੀ ਜਾਂ ਫਿਰ ਅਜਿਹਾ ਅ, ਮਨੁੱਖ ਉਹਨਾਂ ਨੂੰ ਦਿਸਦਾ ਹੈ ਤਾਂ ਪੁਲਿਸ ਨੂੰ ਜਿਹੜਾ ਹੈ ਮੌਕੇ ਤੇ ਆ ਕੇ ਇਤਲਾਹ ਕੀਤੀ ਜਾਵੇ ਤੇ ਕ- ਕਾਨੂੰਨ ਦੇ ਮੁਤਾਬਿਕ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਇਹ ਜੀ ਸਾਡੇ ਸਾਰੇ ਇੱਥੋਂ ਵਸਨੀਕ ਜਿਹੜੇ ਪਠਾਨਕੋਟ ਦੇ ਵਸਨੀਕ ਆ, ਇਹਨਾਂ ਨੂੰ ਬੇਨਤੀ ਆ ਵੀ ਜਦੋਂ ਵੀ ਇਹ ਆਪਣੇ ਘਰੇ ਕੋਈ ਕਿਰਾਏਦਾਰ ਰੱਖਦੇ ਆ ਜਾਂ ਦੁਕਾਨ 'ਚ ਕਿਸੇ ਨੂੰ ਕਿਰਾਏ ਤੇ ਦਿੰਦੇ ਆ, ਉਹ ਕਿਸੇ ਵੀ ਸਟੇਟ ਵੀ ਕਿਸੇ ਵੀ ਪਾਸੋਂ ਪ੍ਰਵਾਸੀ ਹੁੰਦੇ ਆ ਕੰਮ ਕਰਨ ਨੂੰ, ਮਿਹਨਤ ਕਰਨ ਨੂੰ, ਕਾਰੋਬਾਰ ਕਰਨ ਲਈ, ਉਹਨਾਂ ਦਾ ਇੱਕ ਵੈਰੀਫਿਕੇਸ਼ਨ ਕਰਾਉਣ ਲਈ ਥਾਣੇ ਵਿੱਚ ਉਹਨਾਂ ਦੀ ਆਈਡੀ ਔਰ ਇਹਨਾਂ ਨੂੰ ਦੇਣਾ ਚਾਹੀਦੀ ਆ ਹਰੇਕ ਨੂੰ ਜਿਹੜੇ ਕਿਰਾਏਦਾਰ ਰੱਖਦੇ ਆ। ਔਰ ਹੁਣ ਜਿਹੜਾ ਇਹ ਪੁਲਿਸ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਆ ਵੀ ਜਿਹੜੇ ਕਿਰਾਏਦਾਰ ਰੱਖੇ ਆ ਵੀ ਲੋਕਾਂ ਨੇ ਨਹੀਂ ਅੰਦਰਾਜ਼ ਕਰਾਇਆ, ਉਹਨਾਂ ਦੀ ਵੈਰੀਫਾਈ ਕਰਾਂਗੇ ਵੀ ਉਸ ਬੰਦਿਆਂ ਦਾ ਪਿਛੋਕੜ ਕੀ ਹੈ, ਕਿਹੜੇ ਸਟੇਟ ਦੇ ਰਹਿਣ ਵਾਲੇ ਆ, ਕੀ ਕੰਮ ਕਿੱਥੇ ਕਰਦੇ ਆ, ਪਿੱਛੋਂ ਕੀ ਕਰਦੇ ਆਏ ਆ, ਉਹ ਚੀਜ਼ ਬਾਰੇ ਵੈਰੀਫਾਈ ਕਰਨ ਵਾਸਤੇ ਸਟ੍ਰੇਂਜਰ ਰੋਲ ਜਿਹੜੇ ਵੈਰੀਫਿਕੇਸ਼ਨ ਫਾਰਮ ਆ ਉਹ ਭਰੇ ਭਰਨੇ ਸ਼ੁਰੂ। ਡੋਰ ਟੂ ਡੋਰ ਜਾਵਾਂਗੇ, ਟਾਈਮ ਤਾਂ ਲੱਗਦਾ ਹੀ ਹਰ ਇੱਕ ਚੀਜ਼ ਨੂੰ ਜੀ, ਤੇ ਬਾਕੀ ਟੀਮਾਂ ਵੱਖੋ ਵੱਖ ਬਣਾ ਰਹੇ, ਸਾਰੇ ਜ਼ਿਲ੍ਹੇ 'ਚ ਕਰ ਰਹੇ ਆ। ਵੇਖੋ ਜੀ, ਜੇ ਕੋਈ ਜਦੋਂ ਵੈਰੀਫਾਈ ਹੋਏਗਾ, ਜੇ ਤੇ ਵੇਖੋ ਜੀ ਬੰਦਾ ਮਾੜਾ ਹੋਇਆ ਪਿਛੋਕੜ, ਤੇ ਜਦੋਂ ਅਸੀਂ ਉਹਦਾ ਆਧਾਰ ਕਾਰਡ ਜਾਂ ਕੁਛ ਚੀਜ਼ ਮੰਗਣੀ ਆ, ਤੇ ਜੇ ਉਹ ਨਹੀਂ ਉਸ ਟਾਈਮ ਕਰਦਾ ਜਾਂ ਨਹੀਂ ਕਰਦਾ ਤਾਂ ਉਹ ਖਿਸਕੂਗਾ। ਜੇ ਨਾ ਕਰੂਗਾ ਤਾਂ ਫਿਰ ਜੋ ਕੋਈ ਉਹ ਸਾਹਮਣੇ ਆਈਆਂ ਚੀਜ਼ਾਂ, ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ। ਤੇ ਅੱਗੇ ਮੈਂ ਪਹਿਲਾਂ ਹੀ ਕਿਹਾ ਜੀ, ਜਿੰਨੇ ਜਿੰਨਾ ਕੋਲ ਰਹਿ ਰਹੇ ਆ ਮਕਾਨ ਮਾਲਕ, ਓਨਰ ਜਿਹੜੇ ਹੈਗੇ ਆ, ਉਹਨਾਂ ਬਾਰੇ ਦੱਸਣਾ ਚਾਹੀਦਾ ਉਹਨਾਂ ਨੂੰ। ਜੇ ਆਪਣੇ ਆਂਢ ਗੁਆਂਢ ਵੀ ਹੈਗਾ ਤਾਂ ਸਾਨੂੰ ਵੀ ਦੱਸਣਾ ਵੀ ਫਲਾਣੇ ਘਰ ਦੇ ਵਿੱਚ ਬਿਲਡਿੰਗ 'ਚ ਇੰਨੇ ਕਿਰਾਏਦਾਰ ਰਹਿ ਰਹੇ ਆ ਜੀ, ਉਹ ਜਾਣਬੁੱਝ ਕੇ ਨਹੀਂ ਨੋਟ ਕਰਾ ਰਹੇ, ਤੇ ਉਹ ਦੱਸਣਾ ਚਾਹੀਦਾ ਤੇ ਔਰ ਵੈਰੀਫਾਈ ਕਰਾਉਣਾ ਚਾਹੀਦਾ। ਕੱਲ੍ਹ ਨੂੰ ਕੋਈ ਨੁਕਸਾਨ ਕਰ ਸਕਦੇ ਆ ਜਾਂ ਪਿੱਛੋਂ ਕਿਸੇ ਦਾ ਕਰਕੇ ਆਏ ਹੋਏ ਹੋ ਸਕਦੇ ਆ, ਕੋਈ ਕ੍ਰਿਮੀਨਲ ਹੋ ਸਕਦਾ ਹੈ, ਔਰ ਵੈਰੀਫਾਈ ਕਰਾਉਣਾ ਬਹੁਤ ਜ਼ਰੂਰੀ ਹੈ।
ਪਠਾਨਕੋਟ ਜ਼ਿਲ੍ਹਾ ਪੁਲਿਸ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਘਰ ਘਰ ਜਾ ਕੇ ਘਰ ਦੇ ਵਿੱਚ ਪ੍ਰਦੇਸ਼ਾਂ ਤੋਂ, ਬਾਹਰਲੇ ਪ੍ਰਦੇਸ਼ਾਂ ਤੋਂ ਆ ਕੇ ਮਜ਼ਦੂਰ ਜਾਂ ਫਿਰ ਉਹ ਲੋਕ ਜੋ ਕਿਰਾਏ ਤੇ ਰਹਿ ਰਹੇ ਨੇ, ਉਹਨਾਂ ਦੇ ਸ਼ਨਾਖਤੀ ਕਾਰਡ ਚੈੱਕ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਇਸ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਮੰਗਲ ਸਿੰਘ ਨੇ ਦੱਸਿਆ ਕਿ ਅਸੀਂ ਪਠਾਨਕੋਟ ਜ਼ਿਲ੍ਹੇ ਭਰ ਦੇ ਵਿੱਚ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਤੇ ਇਸ ਦੇ ਤਹਿਤ ਘਰ ਦੇ ਵਿੱਚ ਉਹ ਜਾਣਗੇ ਤੇ ਉੱਥੇ ਕਿਰਾਏ ਤੇ ਰਹਿ ਰਹੇ ਬਾਹਰੋਂ ਆਏ ਲੋਕਾਂ ਨੂੰ ਜਿਹੜਾ ਹੈ ਚੈੱਕ ਕੀਤਾ ਜਾਵੇਗਾ, ਜਾਂ ਕੋਈ ਸ਼ੱਕੀ ਵਿਅਕਤੀ ਜੋ ਕਿਸੇ ਬਾਹਰਲੇ ਸ਼ਹਿਰ ਤੋਂ ਇੱਥੇ ਆ ਕੇ ਗਲਤ ਇਰਾਦੇ ਦੇ ਨਾਲ ਨਾ ਰਹਿ ਰਿਹਾ ਹੋਵੇ, ਸਾਰੀਆਂ ਚੀਜ਼ਾਂ ਨੂੰ ਯਕੀਨੀ ਬਣਾਉਣ ਦੇ ਲਈ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਮਕਾਨ ਮਾਲਕਾਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਜੋ ਵੀ ਕਿਰਾਏ ਤੇ ਮਜ਼ਦੂਰ ਜਾਂ ਬਾਹਰੋਂ ਆਏ ਲੋਕ ਰਹਿੰਦੇ ਨੇ, ਉਹਨਾਂ ਦੇ ਸ਼ਨਾਖਤੀ ਕਾਰਡ ਲੈਣ ਔਰ ਆਪਣੇ ਨਾਲ ਲੱਗਦੇ ਥਾਣਿਆਂ ਦੇ ਵਿੱਚ ਇਤਲਾਹ ਕਰਨ। ਉਹਨਾਂ ਨੇ ਅੱਗੇ ਦੱਸਦੇ ਹੋਏ ਵੀ ਕਿਹਾ ਹੈ ਕਿ ਜੇਕਰ ਕੋਈ ਅਜਿਹੀ ਸ਼ੱਕੀ ਵਿਅਕਤੀ ਜਾਂ ਫਿਰ ਅਜਿਹਾ ਅ, ਮਨੁੱਖ ਉਹਨਾਂ ਨੂੰ ਦਿਸਦਾ ਹੈ ਤਾਂ ਪੁਲਿਸ ਨੂੰ ਜਿਹੜਾ ਹੈ ਮੌਕੇ ਤੇ ਆ ਕੇ ਇਤਲਾਹ ਕੀਤੀ ਜਾਵੇ ਤੇ ਕ- ਕਾਨੂੰਨ ਦੇ ਮੁਤਾਬਿਕ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਇਹ ਜੀ ਸਾਡੇ ਸਾਰੇ ਇੱਥੋਂ ਵਸਨੀਕ ਜਿਹੜੇ ਪਠਾਨਕੋਟ ਦੇ ਵਸਨੀਕ ਆ, ਇਹਨਾਂ ਨੂੰ ਬੇਨਤੀ ਆ ਕਿ ਜਦੋਂ ਵੀ ਇਹ ਆਪਣੇ ਘਰੇ ਕੋਈ ਕਿਰਾਏਦਾਰ ਰੱਖਦੇ ਆ ਜਾਂ ਦੁਕਾਨ 'ਚ ਕਿਸੇ ਨੂੰ ਕਿਰਾਏ ਤੇ ਦਿੰਦੇ ਆ, ਉਹ ਕਿਸੇ ਵੀ ਸਟੇਟ ਵੀ ਕਿਸੇ ਵੀ ਪਾਸੋਂ ਪ੍ਰਵਾਸੀ ਆਉਂਦੇ ਆ ਕੰਮ ਕਰਨ ਨੂੰ, ਮਿਹਨਤ ਕਰਨ ਨੂੰ, ਕਾਰੋਬਾਰ ਕਰਨ ਲਈ, ਉਹਨਾਂ ਦਾ ਇੱਕ ਵੈਰੀਫਿਕੇਸ਼ਨ ਕਰਾਉਣ ਲਈ ਥਾਣੇ ਵਿੱਚ ਉਹਨਾਂ ਦੀ ਆਈਡੀ ਔਰ ਇਹਨਾਂ ਨੂੰ ਦੇਣਾ ਚਾਹੀਦੀ ਆ ਹਰੇਕ ਨੂੰ ਜਿਹੜੇ ਕਿਰਾਏਦਾਰ ਰੱਖਦੇ ਆ। ਔਰ ਹੁਣ ਜਿਹੜਾ ਇਹ ਪੁਲਿਸ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਆ ਵੀ ਜਿਹੜੇ ਕਿਰਾਏਦਾਰ ਰੱਖੇ ਆ ਵੀ ਲੋਕਾਂ ਨੇ ਨਹੀਂ ਅੰਦਰਾਜ਼ ਕਰਾਇਆ, ਉਹਨਾਂ ਦੀ ਵੈਰੀਫਾਈ ਕਰਾਂਗੇ ਵੀ ਉਸ ਬੰਦਿਆਂ ਦਾ ਪਿਛੋਕੜ ਕੀ ਹੈ, ਕਿਹੜੇ ਸਟੇਟ ਦੇ ਰਹਿਣ ਵਾਲੇ ਆ, ਕੀ ਕੰਮ ਕਿੱਥੇ ਕਰਦੇ ਆ, ਪਿੱਛੋਂ ਕੀ ਕਰਦੇ ਆਏ ਆ, ਉਹ ਚੀਜ਼ ਬਾਰੇ ਵੈਰੀਫਾਈ ਕਰਨ ਵਾਸਤੇ ਸਟ੍ਰੇਂਜਰ ਰੋਲ ਜਿਹੜੇ ਵੈਰੀਫਿਕੇਸ਼ਨ ਫਾਰਮ ਆ ਉਹ ਭਰੇ ਭਰਨੇ ਸ਼ੁਰੂ। ਡੋਰ ਟੂ ਡੋਰ ਜਾਵਾਂਗੇ, ਟਾਈਮ ਤਾਂ ਲੱਗਦਾ ਹੀ ਹਰ ਇੱਕ ਚੀਜ਼ ਨੂੰ ਜੀ, ਤੇ ਬਾਕੀ ਟੀਮਾਂ ਵੱਖੋ ਵੱਖ ਬਣਾ ਰਹੇ, ਸਾਰੇ ਜ਼ਿਲ੍ਹੇ 'ਚ ਕਰ ਰਹੇ ਆ। ਵੇਖੋ ਜੀ, ਜੇ ਕੋਈ ਜਦੋਂ ਵੈਰੀਫਾਈ ਹੋਏਗਾ, ਜੇ ਤੇ ਵੇਖੋ ਜੀ ਬੰਦਾ ਮਾੜਾ ਹੋਇਆ ਪਿਛੋਕੜ, ਤੇ ਜਦੋਂ ਅਸੀਂ ਉਹਦਾ ਆਧਾਰ ਕਾਰਡ ਜਾਂ ਕੁਛ ਚੀਜ਼ ਮੰਗਣੀ ਆ, ਤੇ ਜੇ ਉਹ ਨਹੀਂ ਉਸ ਟਾਈਮ ਕਰਦਾ ਜਾਂ ਨਹੀਂ ਕਰਦਾ ਤਾਂ ਉਹ ਖਿਸਕੂਗਾ। ਜੇ ਨਾ ਕਰੂਗਾ ਤਾਂ ਫਿਰ ਜੋ ਕੋਈ ਉਹ ਸਾਹਮਣੇ ਆਈਆਂ ਚੀਜ਼ਾਂ, ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ। ਤੇ ਅੱਗੇ ਮੈਂ ਪਹਿਲਾਂ ਹੀ ਕਿਹਾ ਜੀ, ਜਿੰਨੇ ਜਿੰਨਾ ਕੋਲ ਰਹਿ ਰਹੇ ਆ ਮਕਾਨ ਮਾਲਕ, ਓਨਰ ਜਿਹੜੇ ਹੈਗੇ ਆ, ਉਹਨਾਂ ਬਾਰੇ ਦੱਸਣਾ ਚਾਹੀਦਾ ਉਹਨਾਂ ਨੂੰ। ਜੇ ਆਪਣੇ ਆਂਢ ਗੁਆਂਢ ਵੀ ਹੈਗਾ ਤਾਂ ਸਾਨੂੰ ਵੀ ਦੱਸਣਾ ਵੀ ਫਲਾਣੇ ਘਰ ਦੇ ਵਿੱਚ ਬਿਲਡਿੰਗ 'ਚ ਇੰਨੇ ਕਿਰਾਏਦਾਰ ਰਹਿ ਰਹੇ ਆ ਜੀ, ਉਹ ਜਾਣਬੁੱਝ ਕੇ ਨਹੀਂ ਨੋਟ ਕਰਾ ਰਹੇ, ਤੇ ਉਹ ਦੱਸਣਾ ਚਾਹੀਦਾ ਤੇ ਔਰ ਵੈਰੀਫਾਈ ਕਰਾਉਣਾ ਚਾਹੀਦਾ। ਕੱਲ੍ਹ ਨੂੰ ਕੋਈ ਨੁਕਸਾਨ ਕਰ ਸਕਦੇ ਆ ਜਾਂ ਪਿੱਛੋਂ ਕਿਸੇ ਦਾ ਕਰਕੇ ਆਏ ਹੋਏ ਹੋ ਸਕਦੇ ਆ, ਕੋਈ ਕ੍ਰਿਮੀਨਲ ਹੋ ਸਕਦਾ ਹੈ, ਔਰ ਵੈਰੀਫਾਈ ਕਰਾਉਣਾ ਬਹੁਤ ਜ਼ਰੂਰੀ ਹੈ।
ਪਠਾਨਕੋਟ ਜ਼ਿਲ੍ਹਾ ਪੁਲਿਸ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਘਰ ਘਰ ਜਾ ਕੇ ਘਰ ਦੇ ਵਿੱਚ ਪ੍ਰਦੇਸ਼ਾਂ ਤੋਂ, ਬਾਹਰਲੇ ਪ੍ਰਦੇਸ਼ਾਂ ਤੋਂ ਆ ਕੇ ਮਜ਼ਦੂਰ ਜਾਂ ਫਿਰ ਉਹ ਲੋਕ ਜੋ ਕਿਰਾਏ ਤੇ ਰਹਿ ਰਹੇ ਨੇ, ਉਹਨਾਂ ਦੇ ਸ਼ਨਾਖਤੀ ਕਾਰਡ ਚੈੱਕ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਇਸ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਮੰਗਲ ਸਿੰਘ ਨੇ ਦੱਸਿਆ ਕਿ ਅਸੀਂ ਪਠਾਨਕੋਟ ਜ਼ਿਲ੍ਹੇ ਭਰ ਦੇ ਵਿੱਚ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਤੇ ਇਸ ਦੇ ਤਹਿਤ ਘਰ ਦੇ ਵਿੱਚ ਉਹ ਜਾਣਗੇ ਤੇ ਉੱਥੇ ਕਿਰਾਏ ਤੇ ਰਹਿ ਰਹੇ ਬਾਹਰੋਂ ਆਏ ਲੋਕਾਂ ਨੂੰ ਜਿਹੜਾ ਹੈ ਚੈੱਕ ਕੀਤਾ ਜਾਵੇਗਾ ਜਾਂ ਕੋਈ ਸ਼ੱਕੀ ਵਿਅਕਤੀ ਜੋ ਕਿਸੇ ਬਾਹਰਲੇ ਸ਼ਹਿਰ ਤੋਂ ਇੱਥੇ ਆ ਕੇ ਗਲਤ ਇਰਾਦੇ ਦੇ ਨਾਲ ਨਾ ਰਹਿ ਰਿਹਾ ਹੋਵੇ, ਸਾਰੀਆਂ ਚੀਜ਼ਾਂ ਨੂੰ ਯਕੀਨੀ ਬਣਾਉਣ ਦੇ ਲਈ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਮਕਾਨ ਮਾਲਕਾਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਜੋ ਵੀ ਕਿਰਾਏ ਤੇ ਮਜ਼ਦੂਰ ਜਾਂ ਬਾਹਰੋਂ ਆਏ ਲੋਕ ਰਹਿੰਦੇ ਨੇ, ਉਹਨਾਂ ਦੇ ਸ਼ਨਾਖਤੀ ਕਾਰਡ ਲੈਣ ਔਰ ਆਪਣੇ ਨਾਲ ਲੱਗਦੇ ਥਾਣਿਆਂ ਦੇ ਵਿੱਚ ਇਤਲਾਹ ਕਰਨ। ਉਹਨਾਂ ਨੇ ਅੱਗੇ ਦੱਸਦੇ ਹੋਏ ਵੀ ਕਿਹਾ ਹੈ ਕਿ ਜੇਕਰ ਕੋਈ ਅਜਿਹੀ ਸ਼ੱਕੀ ਵਿਅਕਤੀ ਜਾਂ ਫਿਰ ਅਜਿਹਾ ਅ, ਮਨੁੱਖ ਉਹਨਾਂ ਨੂੰ ਦਿਸਦਾ ਹੈ ਤਾਂ ਪੁਲਿਸ ਨੂੰ ਜਿਹੜਾ ਹੈ ਮੌਕੇ ਤੇ ਆ ਕੇ ਇਤਲਾਹ ਕੀਤੀ ਜਾਵੇ ਤੇ ਕ- ਕਾਨੂੰਨ ਦੇ ਮੁਤਾਬਿਕ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਇਹ ਜੀ ਸਾਡੇ ਸਾਰੇ ਇੱਥੋਂ ਵਸਨੀਕ ਜਿਹੜੇ ਪਠਾਨਕੋਟ ਦੇ ਵਸਨੀਕ ਆ, ਇਹਨਾਂ ਨੂੰ ਬੇਨਤੀ ਆ ਕਿ ਜਦੋਂ ਵੀ ਇਹ ਆਪਣੇ ਘਰੇ ਕੋਈ ਕਿਰਾਏਦਾਰ ਰੱਖਦੇ ਆ ਜਾਂ ਦੁਕਾਨ 'ਚ ਕਿਸੇ ਨੂੰ ਕਿਰਾਏ ਤੇ ਦਿੰਦੇ ਆ, ਉਹ ਕਿਸੇ ਵੀ ਸਟੇਟ ਵੀ ਕਿਸੇ ਵੀ ਪਾਸੋਂ ਪ੍ਰਵਾਸੀ ਆਉਂਦੇ ਆ ਕੰਮ ਕਰਨ ਨੂੰ, ਮਿਹਨਤ ਕਰਨ ਨੂੰ, ਕਾਰੋਬਾਰ ਕਰਨ ਲਈ, ਉਹਨਾਂ ਦਾ ਇੱਕ ਵੈਰੀਫਿਕੇਸ਼ਨ ਕਰਾਉਣ ਲਈ ਥਾਣੇ ਵਿੱਚ ਉਹਨਾਂ ਦੀ ਆਈਡੀ ਔਰ ਇਹਨਾਂ ਨੂੰ ਦੇਣਾ ਚਾਹੀਦੀ ਆ ਹਰੇਕ ਨੂੰ ਜਿਹੜੇ ਕਿਰਾਏਦਾਰ ਰੱਖਦੇ ਆ। ਔਰ ਹੁਣ ਜਿਹੜਾ ਇਹ ਪੁਲਿਸ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਆ ਵੀ ਜਿਹੜੇ ਕਿਰਾਏਦਾਰ ਰੱਖੇ ਆ ਵੀ ਲੋਕਾਂ ਨੇ ਨਹੀਂ ਅੰਦਰਾਜ਼ ਕਰਾਇਆ, ਉਹਨਾਂ ਦੀ ਵੈਰੀਫਾਈ ਕਰਾਂਗੇ ਵੀ ਉਸ ਬੰਦਿਆਂ ਦਾ ਪਿਛੋਕੜ ਕੀ ਹੈ, ਕਿਹੜੇ ਸਟੇਟ ਦੇ ਰਹਿਣ ਵਾਲੇ ਆ, ਕੀ ਕੰਮ ਕਿੱਥੇ ਕਰਦੇ ਆ, ਪਿੱਛੋਂ ਕੀ ਕਰਦੇ ਆਏ ਆ, ਉਹ ਚੀਜ਼ ਬਾਰੇ ਵੈਰੀਫਾਈ ਕਰਨ ਵਾਸਤੇ ਸਟ੍ਰੇਂਜਰ ਰੋਲ ਜਿਹੜੇ ਵੈਰੀਫਿਕੇਸ਼ਨ ਫਾਰਮ ਆ ਉਹ ਭਰੇ ਭਰਨੇ ਸ਼ੁਰੂ। ਡੋਰ ਟੂ ਡੋਰ ਜਾਵਾਂਗੇ, ਟਾਈਮ ਤਾਂ ਲੱਗਦਾ ਹੀ ਹਰ ਇੱਕ ਚੀਜ਼ ਨੂੰ ਜੀ, ਤੇ ਬਾਕੀ ਟੀਮਾਂ ਵੱਖੋ ਵੱਖ ਬਣਾ ਰਹੇ, ਸਾਰੇ ਜ਼ਿਲ੍ਹੇ 'ਚ ਕਰ ਰਹੇ ਆ। ਵੇਖੋ ਜੀ, ਜੇ ਕੋਈ ਜਦੋਂ ਵੈਰੀਫਾਈ ਹੋਏਗਾ, ਜੇ ਤੇ ਵੇਖੋ ਜੀ ਬੰਦਾ ਮਾੜਾ ਹੋਇਆ ਪਿਛੋਕੜ, ਤੇ ਜਦੋਂ ਅਸੀਂ ਉਹਦਾ ਆਧਾਰ ਕਾਰਡ ਜਾਂ ਕੁਛ ਚੀਜ਼ ਮੰਗਣੀ ਆ ਤੇ ਜੇ ਉਹ ਨਹੀਂ ਉਸ ਟਾਈਮ ਕਰਦਾ ਜਾਂ ਨਹੀਂ ਕਰਦਾ ਤਾਂ ਉਹ ਖਿਸਕੂਗਾ, ਜੇ ਨਾ ਕਰੂਗਾ ਤਾਂ ਫਿਰ ਜੋ ਕੋਈ ਉਹ ਸਾਹਮਣੇ ਆਈਆਂ ਚੀਜ਼ਾਂ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ। ਤੇ ਅੱਗੇ ਮੈਂ ਪਹਿਲਾਂ ਹੀ ਕਿਹਾ ਜੀ, ਜਿੰਨੇ ਜਿੰਨਾ ਕੋਲ ਰਹਿ ਰਹੇ ਆ ਮਕਾਨ ਮਾਲਕ ਓਨਰ ਜਿਹੜੇ ਹੈਗੇ ਆ, ਉਹਨਾਂ ਬਾਰੇ ਦੱਸਣਾ ਚਾਹੀਦਾ ਉਹਨਾਂ ਨੂੰ। ਜੇ ਆਪਣੇ ਆਂਢ ਗੁਆਂਢ ਵੀ ਹੈਗਾ ਤਾਂ ਸਾਨੂੰ ਵੀ ਦੱਸਣਾ ਵੀ ਫਲਾਣੇ ਘਰ ਦੇ ਵਿੱਚ ਬਿਲਡਿੰਗ 'ਚ ਇੰਨੇ ਕਿਰਾਏਦਾਰ ਰਹਿ ਰਹੇ ਆ ਜੀ, ਉਹ ਜਾਣਬੁੱਝ ਕੇ ਨਹੀਂ ਨੋਟ ਕਰਾ ਰਹੇ, ਤੇ ਉਹ ਦੱਸਣਾ ਚਾਹੀਦਾ ਤੇ ਔਰ ਵੈਰੀਫਾਈ ਕਰਾਉਣਾ ਚਾਹੀਦਾ। ਕੱਲ੍ਹ ਨੂੰ ਕੋਈ ਨੁਕਸਾਨ ਕਰ ਸਕਦੇ ਆ ਜਾਂ ਪਿੱਛੋਂ ਕਿਸੇ ਦਾ ਕਰਕੇ ਆਏ ਹੋਏ ਹੋ ਸਕਦੇ ਆ, ਕੋਈ ਕ੍ਰਿਮੀਨਲ ਹੋ ਸਕਦਾ ਹੈ, ਔਰ ਵੈਰੀਫਾਈ ਕਰਾਉਣਾ ਬਹੁਤ ਜ਼ਰੂਰੀ ਹੈ।
ਪਠਾਨਕੋਟ ਜ਼ਿਲ੍ਹਾ ਪੁਲਿਸ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਘਰ ਘਰ ਜਾ ਕੇ ਘਰ ਦੇ ਵਿੱਚ ਪ੍ਰਦੇਸ਼ਾਂ ਤੋਂ, ਬਾਹਰਲੇ ਪ੍ਰਦੇਸ਼ਾਂ ਤੋਂ ਆ ਕੇ ਮਜ਼ਦੂਰ ਜਾਂ ਫਿਰ ਉਹ ਲੋਕ ਜੋ ਕਿਰਾਏ ਤੇ ਰਹਿ ਰਹੇ ਨੇ, ਉਹਨਾਂ ਦੇ ਸ਼ਨਾਖਤੀ ਕਾਰਡ ਚੈੱਕ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਇਸ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਮੰਗਲ ਸਿੰਘ ਨੇ ਦੱਸਿਆ ਕਿ ਅਸੀਂ ਪਠਾਨਕੋਟ ਜ਼ਿਲ੍ਹੇ ਭਰ ਦੇ ਵਿੱਚ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਤੇ ਇਸ ਦੇ ਤਹਿਤ ਘਰ ਦੇ ਵਿੱਚ ਉਹ ਜਾਣਗੇ ਤੇ ਉੱਥੇ ਕਿਰਾਏ ਤੇ ਰਹਿ ਰਹੇ ਬਾਹਰੋਂ ਆਏ ਲੋਕਾਂ ਨੂੰ ਜਿਹੜਾ ਹੈ ਚੈੱਕ ਕੀਤਾ ਜਾਵੇਗਾ ਜਾਂ ਕੋਈ ਸ਼ੱਕੀ ਵਿਅਕਤੀ ਜੋ ਕਿਸੇ ਬਾਹਰਲੇ ਸ਼ਹਿਰ ਤੋਂ ਇੱਥੇ ਆ ਕੇ ਗਲਤ ਇਰਾਦੇ ਦੇ ਨਾਲ ਨਾ ਰਹਿ ਰਿਹਾ ਹੋਵੇ, ਸਾਰੀਆਂ ਚੀਜ਼ਾਂ ਨੂੰ ਯਕੀਨੀ ਬਣਾਉਣ ਦੇ ਲਈ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਮਕਾਨ ਮਾਲਕਾਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਜੋ ਵੀ ਕਿਰਾਏ ਤੇ ਮਜ਼ਦੂਰ ਜਾਂ ਬਾਹਰੋਂ ਆਏ ਲੋਕ ਰਹਿੰਦੇ ਨੇ, ਉਹਨਾਂ ਦੇ ਸ਼ਨਾਖਤੀ ਕਾਰਡ ਲੈਣ ਔਰ ਆਪਣੇ ਨਾਲ ਲੱਗਦੇ ਥਾਣਿਆਂ ਦੇ ਵਿੱਚ ਇਤਲਾਹ ਕਰਨ। ਉਹਨਾਂ ਨੇ ਅੱਗੇ ਦੱਸਦੇ ਹੋਏ ਵੀ ਕਿਹਾ ਹੈ ਕਿ ਜੇਕਰ ਕੋਈ ਅਜਿਹੀ ਸ਼ੱਕੀ ਵਿਅਕਤੀ ਜਾਂ ਫਿਰ ਅਜਿਹਾ ਅ, ਮਨੁੱਖ ਉਹਨਾਂ ਨੂੰ ਦਿਸਦਾ ਹੈ ਤਾਂ ਪੁਲਿਸ ਨੂੰ ਜਿਹੜਾ ਹੈ ਮੌਕੇ ਤੇ ਆ ਕੇ ਇਤਲਾਹ ਕੀਤੀ ਜਾਵੇ ਤੇ ਕ- ਕਾਨੂੰਨ ਦੇ ਮੁਤਾਬਿਕ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਇਹ ਜੀ ਸਾਡੇ ਸਾਰੇ ਇੱਥੋਂ ਵਸਨੀਕ ਜਿਹੜੇ ਪਠਾਨਕੋਟ ਦੇ ਵਸਨੀਕ ਆ, ਇਹਨਾਂ ਨੂੰ ਬੇਨਤੀ ਆ ਵੀ ਜਦੋਂ ਵੀ ਇਹ ਆਪਣੇ ਘਰੇ ਕੋਈ ਕਿਰਾਏਦਾਰ ਰੱਖਦੇ ਆ ਜਾਂ ਦੁਕਾਨ 'ਚ ਕਿਸੇ ਨੂੰ ਕਿਰਾਏ ਤੇ ਦਿੰਦੇ ਆ, ਉਹ ਕਿਸੇ ਵੀ ਸਟੇਟ ਵੀ ਕਿਸੇ ਵੀ ਪਾਸੋਂ ਪ੍ਰਵਾਸੀ ਆਉਂਦੇ ਆ ਕੰਮ ਕਰਨ ਨੂੰ, ਮਿਹਨਤ ਕਰਨ ਨੂੰ, ਕਾਰੋਬਾਰ ਕਰਨ ਲਈ, ਉਹਨਾਂ ਦਾ ਇੱਕ ਵੈਰੀਫਿਕੇਸ਼ਨ ਕਰਾਉਣ ਲਈ ਥਾਣੇ ਵਿੱਚ ਉਹਨਾਂ ਦੀ ਆਈਡੀ ਔਰ ਇਹਨਾਂ ਨੂੰ ਦੇਣਾ ਚਾਹੀਦੀ ਆ ਹਰੇਕ ਨੂੰ ਜਿਹੜੇ ਕਿਰਾਏਦਾਰ ਰੱਖਦੇ ਆ। ਔਰ ਹੁਣ ਜਿਹੜਾ ਇਹ ਪੁਲਿਸ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਆ ਵੀ ਜਿਹੜੇ ਕਿਰਾਏਦਾਰ ਰੱਖੇ ਆ ਵੀ ਲੋਕਾਂ ਨੇ ਨਹੀਂ ਅੰਦਰਾਜ਼ ਕਰਾਇਆ, ਉਹਨਾਂ ਦੀ ਵੈਰੀਫਾਈ ਕਰਾਂਗੇ ਵੀ ਉਸ ਬੰਦਿਆਂ ਦਾ ਪਿਛੋਕੜ ਕੀ ਹੈ, ਕਿਹੜੇ ਸਟੇਟ ਦੇ ਰਹਿਣ ਵਾਲੇ ਆ, ਕੀ ਕੰਮ ਕਿੱਥੇ ਕਰਦੇ ਆ, ਪਿੱਛੋਂ ਕੀ ਕਰਦੇ ਆਏ ਆ, ਉਹ ਚੀਜ਼ ਬਾਰੇ ਵੈਰੀਫਾਈ ਕਰਨ ਵਾਸਤੇ ਸਟ੍ਰੇਂਜਰ ਰੋਲ ਜਿਹੜੇ ਵੈਰੀਫਿਕੇਸ਼ਨ ਫਾਰਮ ਆ ਉਹ ਭਰੇ ਭਰਨੇ ਸ਼ੁਰੂ। ਡੋਰ ਟੂ ਡੋਰ ਜਾਵਾਂਗੇ, ਟਾਈਮ ਤਾਂ ਲੱਗਦਾ ਹੀ ਹਰ ਇੱਕ ਚੀਜ਼ ਨੂੰ ਜੀ, ਤੇ ਬਾਕੀ ਟੀਮਾਂ ਵੱਖੋ ਵੱਖ ਬਣਾ ਰਹੇ, ਸਾਰੇ ਜ਼ਿਲ੍ਹੇ 'ਚ ਕਰ ਰਹੇ ਆ। ਵੇਖੋ ਜੀ, ਜੇ ਕੋਈ ਜਦੋਂ ਵੈਰੀਫਾਈ ਹੋਏਗਾ, ਜੇ ਤੇ ਵੇਖੋ ਜੀ ਬੰਦਾ ਮਾੜਾ ਹੋਇਆ ਪਿਛੋਕੜ, ਤੇ ਜਦੋਂ ਅਸੀਂ ਉਹਦਾ ਆਧਾਰ ਕਾਰਡ ਜਾਂ ਕੁਛ ਚੀਜ਼ ਮੰਗਣੀ ਆ ਤੇ ਜੇ ਉਹ ਨਹੀਂ ਉਸ ਟਾਈਮ ਕਰਦਾ ਜਾਂ ਨਹੀਂ ਕਰਦਾ ਤਾਂ ਉਹ ਖਿਸਕੂਗਾ। ਜੇ ਨਾ ਕਰੂਗਾ ਤਾਂ ਫਿਰ ਜੋ ਕੋਈ ਉਹ ਤਾਂ ਸਾਹਮਣੇ ਆਈਆਂ ਚੀਜ਼ਾਂ, ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ। ਤੇ ਅੱਗੇ ਮੈਂ ਪਹਿਲਾਂ ਹੀ ਕਿਹਾ ਜੀ, ਜਿੰਨੇ ਜਿੰਨਾ ਕੋਲ ਰਹਿ ਰਹੇ ਆ ਮਕਾਨ ਮਾਲਕ ਓਨਰ ਜਿਹੜੇ ਹੈਗੇ ਆ, ਉਹਨਾਂ ਬਾਰੇ ਦੱਸਣਾ ਚਾਹੀਦਾ ਉਹਨਾਂ ਨੂੰ। ਜੇ ਆਪਣੇ ਆਂਢ ਗੁਆਂਢ ਵੀ ਹੈਗਾ ਤਾਂ ਸਾਨੂੰ ਵੀ ਦੱਸਣਾ ਵੀ ਫਲਾਣੇ ਘਰ ਦੇ ਵਿੱਚ ਬਿਲਡਿੰਗ 'ਚ ਇੰਨੇ ਕਿਰਾਏਦਾਰ ਰਹਿ ਰਹੇ ਆ ਜੀ, ਉਹ ਜਾਣਬੁੱਝ ਕੇ ਨਹੀਂ ਨੋਟ ਕਰਾ ਰਹੇ, ਤੇ ਉਹ ਦੱਸਣਾ ਚਾਹੀਦਾ ਤੇ ਔਰ ਵੈਰੀਫਾਈ ਕਰਾਉਣਾ ਚਾਹੀਦਾ। ਕੱਲ੍ਹ ਨੂੰ ਕੋਈ ਨੁਕਸਾਨ ਕਰ ਸਕਦੇ ਆ ਜਾਂ ਪਿੱਛੋਂ ਕਿਸੇ ਦਾ ਕਰਕੇ ਆਏ ਹੋਏ ਹੋ ਸਕਦੇ ਆ, ਕੋਈ ਕ੍ਰਿਮੀਨਲ ਹੋ ਸਕਦਾ ਹੈ, ਔਰ ਵੈਰੀਫਾਈ ਕਰਾਉਣਾ ਬਹੁਤ ਜ਼ਰੂਰੀ ਹੈ।
ਪਠਾਨਕੋਟ ਜ਼ਿਲ੍ਹਾ ਪੁਲਿਸ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਘਰ ਘਰ ਜਾ ਕੇ ਘਰ ਦੇ ਵਿੱਚ ਪ੍ਰਦੇਸ਼ਾਂ ਤੋਂ ਬਾਹਰਲੇ ਪ੍ਰਦੇਸ਼ਾਂ ਤੋਂ ਆ ਕੇ ਮਜ਼ਦੂਰ ਜਾਂ ਫਿਰ ਉਹ ਲੋਕ ਜੋ ਕਿਰਾਏ ਤੇ ਰਹਿ ਰਹੇ ਨੇ, ਉਹਨਾਂ ਦੇ ਸ਼ਨਾਖਤੀ ਕਾਰਡ ਚੈੱਕ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਇਸ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਮੰਗਲ ਸਿੰਘ ਨੇ ਦੱਸਿਆ ਕਿ ਅਸੀਂ ਪਠਾਨਕੋਟ ਜ਼ਿਲ੍ਹੇ ਭਰ ਦੇ ਵਿੱਚ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਤੇ ਇਸ ਦੇ ਤਹਿਤ ਘਰ ਦੇ ਵਿੱਚ ਉਹ ਜਾਣਗੇ ਤੇ ਉੱਥੇ ਕਿਰਾਏ ਤੇ ਰਹਿ ਰਹੇ ਬਾਹਰੋਂ ਆਏ ਲੋਕਾਂ ਨੂੰ ਜਿਹੜਾ ਹੈ ਚੈੱਕ ਕੀਤਾ ਜਾਵੇਗਾ ਜਾਂ ਕੋਈ ਸ਼ੱਕੀ ਵਿਅਕਤੀ ਜੋ ਕਿਸੇ ਬਾਹਰਲੇ ਸ਼ਹਿਰ ਤੋਂ ਇੱਥੇ ਆ ਕੇ ਗਲਤ ਇਰਾਦੇ ਦੇ ਨਾਲ ਨਾ ਰਹਿ ਰਿਹਾ ਹੋਵੇ, ਸਾਰੀਆਂ ਚੀਜ਼ਾਂ ਨੂੰ ਯਕੀਨੀ ਬਣਾਉਣ ਦੇ ਲਈ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਮਕਾਨ ਮਾਲਕਾਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਜੋ ਵੀ ਕਿਰਾਏ ਤੇ ਮਜ਼ਦੂਰ ਜਾਂ ਬਾਹਰੋਂ ਆਏ ਲੋਕ ਰਹਿੰਦੇ ਨੇ, ਉਹਨਾਂ ਦੇ ਸ਼ਨਾਖਤੀ ਕਾਰਡ ਲੈਣ ਔਰ ਆਪਣੇ ਨਾਲ ਲੱਗਦੇ ਥਾਣਿਆਂ ਦੇ ਵਿੱਚ ਇਤਲਾਹ ਕਰਨ। ਉਹਨਾਂ ਨੇ ਅੱਗੇ ਦੱਸਦੇ ਹੋਏ ਵੀ ਕਿਹਾ ਹੈ ਕਿ ਜੇਕਰ ਕੋਈ ਅਜਿਹੀ ਸ਼ੱਕੀ ਵਿਅਕਤੀ ਜਾਂ ਫਿਰ ਅਜਿਹਾ ਅ, ਮਨੁੱਖ ਉਹਨਾਂ ਨੂੰ ਦਿਸਦਾ ਹੈ ਤਾਂ ਪੁਲਿਸ ਨੂੰ ਜਿਹੜਾ ਹੈ ਮੌਕੇ ਤੇ ਆ ਕੇ ਇਤਲਾਹ ਕੀਤੀ ਜਾਵੇ ਤੇ ਕ- ਕਾਨੂੰਨ ਦੇ ਮੁਤਾਬਿਕ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਇਹ ਜੀ ਸਾਡੇ ਸਾਰੇ ਇੱਥੋਂ ਵਸਨੀਕ ਜਿਹੜੇ ਪਠਾਨਕੋਟ ਦੇ ਵਸਨੀਕ ਆ, ਇਹਨਾਂ ਨੂੰ ਬੇਨਤੀ ਆ ਵੀ ਜਦੋਂ ਵੀ ਇਹ ਆਪਣੇ ਘਰੇ ਕੋਈ ਕਿਰਾਏਦਾਰ ਰੱਖਦੇ ਆ ਜਾਂ ਦੁਕਾਨ 'ਚ ਕਿਸੇ ਨੂੰ ਕਿਰਾਏ ਤੇ ਦਿੰਦੇ ਆ, ਉਹ ਕਿਸੇ ਵੀ ਸਟੇਟ ਵੀ ਕਿਸੇ ਵੀ ਪਾਸੋਂ ਪ੍ਰਵਾਸੀ ਆਉਂਦੇ ਆ ਕੰਮ ਕਰਨ ਨੂੰ, ਮਿਹਨਤ ਕਰਨ ਨੂੰ, ਕਾਰੋਬਾਰ ਕਰਨ ਲਈ, ਉਹਨਾਂ ਦਾ ਇੱਕ ਵੈਰੀਫਿਕੇਸ਼ਨ ਕਰਾਉਣ ਲਈ ਥਾਣੇ ਵਿੱਚ ਉਹਨਾਂ ਦੀ ਆਈਡੀ ਔਰ ਇਹਨਾਂ ਨੂੰ ਦੇਣਾ ਚਾਹੀਦੀ ਆ ਹਰੇਕ ਨੂੰ ਜਿਹੜੇ ਕਿਰਾਏਦਾਰ ਰੱਖਦੇ ਆ। ਔਰ ਹੁਣ ਜਿਹੜਾ ਇਹ ਪੁਲਿਸ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਆ ਵੀ ਜਿਹੜੇ ਕਿਰਾਏਦਾਰ ਰੱਖੇ ਆ, ਵੀ ਲੋਕਾਂ ਨੇ ਨਹੀਂ ਅੰਦਰਾਜ਼ ਕਰਾਇਆ, ਉਹਨਾਂ ਦੀ ਵੈਰੀਫਾਈ ਕਰਾਂਗੇ ਵੀ ਉਸ ਬੰਦਿਆਂ ਦਾ ਪਿਛੋਕੜ ਕੀ ਹੈ, ਕਿਹੜੇ ਸਟੇਟ ਦੇ ਰਹਿਣ ਵਾਲੇ ਆ, ਕੀ ਕੰਮ ਕਿੱਥੇ ਕਰਦੇ ਆ, ਪਿੱਛੋਂ ਕੀ ਕਰਦੇ ਆਏ ਆ। ਉਹ ਚੀਜ਼ ਬਾਰੇ ਵੈਰੀਫਾਈ ਕਰਨ ਵਾਸਤੇ ਸਟ੍ਰੇਂਜਰ ਰੋਲ ਜਿਹੜੇ ਵੈਰੀਫਿਕੇਸ਼ਨ ਫਾਰਮ ਆ, ਉਹ ਭਰੇ ਭਰਨੇ ਸ਼ੁਰੂ। ਡੋਰ ਟੂ ਡੋਰ ਜਾਵਾਂਗੇ, ਟਾਈਮ ਤਾਂ ਲੱਗਦਾ ਹੀ ਹਰ ਇੱਕ ਚੀਜ਼ ਨੂੰ ਜੀ, ਤੇ ਬਾਕੀ ਟੀਮਾਂ ਵੱਖੋ ਵੱਖ ਬਣਾ ਰਹੇ, ਸਾਰੇ ਜ਼ਿਲ੍ਹੇ 'ਚ ਕਰ ਰਹੇ ਆ। ਵੇਖੋ ਜੀ, ਜੇ ਕੋਈ ਜਦੋਂ ਵੈਰੀਫਾਈ ਹੋਏਗਾ, ਜੇ ਤੇ ਵੇਖੋ ਜੀ ਬੰਦਾ ਮਾੜਾ ਹੋਇਆ ਪਿਛੋਕੜ, ਤੇ ਜਦੋਂ ਅਸੀਂ ਉਹਦਾ ਆਧਾਰ ਕਾਰਡ ਜਾਂ ਕੁਛ ਚੀਜ਼ ਮੰਗਣੀ ਆ, ਤੇ ਜੇ ਉਹ ਨਹੀਂ ਉਸ ਟਾਈਮ ਕਰਦਾ ਜਾਂ ਨਹੀਂ ਕਰਦਾ ਤਾਂ ਉਹ ਖਿਸਕੂਗਾ। ਜੇ ਨਾ ਕਰੂਗਾ ਤਾਂ ਫਿਰ ਜੋ ਕੋਈ ਉਹ ਤਾਂ ਸਾਹਮਣੇ ਆਈਆਂ ਚੀਜ਼ਾਂ, ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ। ਤੇ ਅੱਗੇ ਮੈਂ ਪਹਿਲਾਂ ਹੀ ਕਿਹਾ ਜੀ, ਜਿੰਨੇ ਜਿੰਨਾ ਕੋਲ ਰਹਿ ਰਹੇ ਆ ਮਕਾਨ ਮਾਲਕ, ਓਨਰ ਜਿਹੜੇ ਹੈਗੇ ਆ, ਉਹਨਾਂ ਬਾਰੇ ਦੱਸਣਾ ਚਾਹੀਦਾ ਉਹਨਾਂ ਨੂੰ। ਜੇ ਆਪਣੇ ਆਂਢ ਗੁਆਂਢ ਵੀ ਹੈਗਾ ਤਾਂ ਸਾਨੂੰ ਵੀ ਦੱਸਣਾ ਵੀ ਫਲਾਣੇ ਘਰ ਦੇ ਵਿੱਚ ਬਿਲਡਿੰਗ 'ਚ ਇੰਨੇ ਕਿਰਾਏਦਾਰ ਰਹਿ ਰਹੇ ਆ ਜੀ, ਉਹ ਜਾਣਬੁੱਝ ਕੇ ਨਹੀਂ ਨੋਟ ਕਰਾ ਰਹੇ, ਤੇ ਉਹ ਦੱਸਣਾ ਚਾਹੀਦਾ ਤੇ ਔਰ ਵੈਰੀਫਾਈ ਕਰਾਉਣਾ ਚਾਹੀਦਾ। ਕੱਲ੍ਹ ਨੂੰ ਕੋਈ ਨੁਕਸਾਨ ਕਰ ਸਕਦੇ ਆ ਜਾਂ ਪਿੱਛੋਂ ਕਿਸੇ ਦਾ ਕਰਕੇ ਆਏ ਹੋਏ ਹੋ ਸਕਦੇ ਆ, ਕੋਈ ਕ੍ਰਿਮੀਨਲ ਹੋ ਸਕਦਾ ਹੈ, ਔਰ ਵੈਰੀਫਾਈ ਕਰਾਉਣਾ ਬਹੁਤ ਜ਼ਰੂਰੀ ਹੈ।
ਪਠਾਨਕੋਟ ਜ਼ਿਲ੍ਹਾ ਪੁਲਿਸ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਘਰ ਘਰ ਜਾ ਕੇ ਘਰ ਦੇ ਵਿੱਚ ਪ੍ਰਦੇਸ਼ਾਂ ਤੋਂ, ਬਾਹਰਲੇ ਪ੍ਰਦੇਸ਼ਾਂ ਤੋਂ ਆ ਕੇ ਮਜ਼ਦੂਰ ਜਾਂ ਫਿਰ ਉਹ ਲੋਕ ਜੋ ਕਿਰਾਏ ਤੇ ਰਹਿ ਰਹੇ ਨੇ, ਉਹਨਾਂ ਦੇ ਸ਼ਨਾਖਤੀ ਕਾਰਡ ਚੈੱਕ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਇਸ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਮੰਗਲ ਸਿੰਘ ਨੇ ਦੱਸਿਆ ਕਿ ਅਸੀਂ ਪਠਾਨਕੋਟ ਜ਼ਿਲ੍ਹੇ ਭਰ ਦੇ ਵਿੱਚ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਤੇ ਇਸ ਦੇ ਤਹਿਤ ਘਰ ਦੇ ਵਿੱਚ ਉਹ ਜਾਣਗੇ ਤੇ ਉੱਥੇ ਕਿਰਾਏ ਤੇ ਰਹਿ ਰਹੇ ਬਾਹਰੋਂ ਆਏ ਲੋਕਾਂ ਨੂੰ ਜਿਹੜਾ ਹੈ ਚੈੱਕ ਕੀਤਾ ਜਾਵੇਗਾ, ਜਾਂ ਕੋਈ ਸ਼ੱਕੀ ਵਿਅਕਤੀ ਜੋ ਕਿਸੇ ਬਾਹਰਲੇ ਸ਼ਹਿਰ ਤੋਂ ਇੱਥੇ ਆ ਕੇ ਗਲਤ ਇਰਾਦੇ ਦੇ ਨਾਲ ਨਾ ਰਹਿ ਰਿਹਾ ਹੋਵੇ, ਸਾਰੀਆਂ ਚੀਜ਼ਾਂ ਨੂੰ ਯਕੀਨੀ ਬਣਾਉਣ ਦੇ ਲਈ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਮਕਾਨ ਮਾਲਕਾਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਜੋ ਵੀ ਕਿਰਾਏ ਤੇ ਮਜ਼ਦੂਰ ਜਾਂ ਬਾਹਰੋਂ ਆਏ ਲੋਕ ਰਹਿੰਦੇ ਨੇ, ਉਹਨਾਂ ਦੇ ਸ਼ਨਾਖਤੀ ਕਾਰਡ ਲੈਣ ਔਰ ਆਪਣੇ ਨਾਲ ਲੱਗਦੇ ਥਾਣਿਆਂ ਦੇ ਵਿੱਚ ਇਤਲਾਹ ਕਰਨ। ਉਹਨਾਂ ਨੇ ਅੱਗੇ ਦੱਸਦੇ ਹੋਏ ਵੀ ਕਿਹਾ ਹੈ ਕਿ ਜੇਕਰ ਕੋਈ ਅਜਿਹੀ ਸ਼ੱਕੀ ਵਿਅਕਤੀ ਜਾਂ ਫਿਰ ਅਜਿਹਾ ਅ, ਮਨੁੱਖ ਉਹਨਾਂ ਨੂੰ ਦਿਸਦਾ ਹੈ ਤਾਂ ਪੁਲਿਸ ਨੂੰ ਜਿਹੜਾ ਹੈ ਮੌਕੇ ਤੇ ਆ ਕੇ ਇਤਲਾਹ ਕੀਤੀ ਜਾਵੇ ਤੇ ਕ- ਕਾਨੂੰਨ ਦੇ ਮੁਤਾਬਿਕ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਇਹ ਜੀ ਸਾਡੇ ਸਾਰੇ ਇੱਥੋਂ ਵਸਨੀਕ ਜਿਹੜੇ ਪਠਾਨਕੋਟ ਦੇ ਵਸਨੀਕ ਆ, ਇਹਨਾਂ ਨੂੰ ਬੇਨਤੀ ਆ ਕਿ ਜਦੋਂ ਵੀ ਇਹ ਆਪਣੇ ਘਰੇ ਕੋਈ ਕਿਰਾਏਦਾਰ ਰੱਖਦੇ ਆ ਜਾਂ ਦੁਕਾਨ 'ਚ ਕਿਸੇ ਨੂੰ ਕਿਰਾਏ ਤੇ ਦਿੰਦੇ ਆ, ਉਹ ਕਿਸੇ ਵੀ ਸਟੇਟ ਵੀ ਕਿਸੇ ਵੀ ਪਾਸੋਂ ਪ੍ਰਵਾਸੀ ਆਉਂਦੇ ਆ ਕੰਮ ਕਰਨ ਨੂੰ, ਮਿਹਨਤ ਕਰਨ ਨੂੰ, ਕਾਰੋਬਾਰ ਕਰਨ ਲਈ, ਉਹਨਾਂ ਦਾ ਇੱਕ ਵੈਰੀਫਿਕੇਸ਼ਨ ਕਰਾਉਣ ਲਈ ਥਾਣੇ ਵਿੱਚ ਉਹਨਾਂ ਦੀ ਆਈਡੀ ਔਰ ਇਹਨਾਂ ਨੂੰ ਦੇਣਾ ਚਾਹੀਦੀ ਆ ਹਰੇਕ ਨੂੰ ਜਿਹੜੇ ਕਿਰਾਏਦਾਰ ਰੱਖਦੇ ਆ। ਔਰ ਹੁਣ ਜਿਹੜਾ ਇਹ ਪੁਲਿਸ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਆ ਵੀ ਜਿਹੜੇ ਕਿਰਾਏਦਾਰ ਰੱਖੇ ਆ, ਵੀ ਲੋਕਾਂ ਨੇ ਨਹੀਂ ਅੰਦਰਾਜ਼ ਕਰਾਇਆ, ਉਹਨਾਂ ਦੀ ਵੈਰੀਫਾਈ ਕਰਾਂਗੇ ਵੀ ਉਸ ਬੰਦਿਆਂ ਦਾ ਪਿਛੋਕੜ ਕੀ ਹੈ, ਕਿਹੜੇ ਸਟੇਟ ਦੇ ਰਹਿਣ ਵਾਲੇ ਆ, ਕੀ ਕੰਮ ਕਿੱਥੇ ਕਰਦੇ ਆ, ਪਿੱਛੋਂ ਕੀ ਕਰਦੇ ਆਏ ਆ। ਉਹ ਚੀਜ਼ ਬਾਰੇ ਵੈਰੀਫਾਈ ਕਰਨ ਵਾਸਤੇ ਸਟ੍ਰੇਂਜਰ ਰੋਲ ਜਿਹੜੇ ਵੈਰੀਫਿਕੇਸ਼ਨ ਫਾਰਮ ਆ, ਉਹ ਭਰੇ ਭਰਨੇ ਸ਼ੁਰੂ। ਡੋਰ ਟੂ ਡੋਰ ਜਾਵਾਂਗੇ, ਟਾਈਮ ਤਾਂ ਲੱਗਦਾ ਹੀ ਹਰ ਇੱਕ ਚੀਜ਼ ਨੂੰ ਜੀ, ਤੇ ਬਾਕੀ ਟੀਮਾਂ ਵੱਖੋ ਵੱਖ ਬਣਾ ਰਹੇ, ਸਾਰੇ ਜ਼ਿਲ੍ਹੇ 'ਚ ਕਰ ਰਹੇ ਆ। ਵੇਖੋ ਜੀ, ਜੇ ਕੋਈ ਜਦੋਂ ਵੈਰੀਫਾਈ ਹੋਏਗਾ, ਜੇ ਤੇ ਵੇਖੋ ਜੀ ਬੰਦਾ ਮਾੜਾ ਹੋਇਆ ਪਿਛੋਕੜ।